ਵੱਡੀ ਖਬਰ Amritsar ਤੋਂ, ਜਿੱਥੇ ਕੇਂਦਰੀ ਫ਼ਤਾਹਪੁਰ ਜੇਲ੍ਹ ਦੇ ਵਿੱਚ ਚਾਰ ਹਵਾਲਾਤੀਆਂ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ 13 ਅਪ੍ਰੈਲ ਵਿਸਾਖੀ ਵਾਲੇ ਦਿਨ ਤਿੰਨ ਹਵਾਲਾਤੀਆਂ ਦੀ ਜੇਲ੍ਹ ਵਿੱਚ ਮੌਤ ਹੋਈ ਅਤੇ ਫਿਰ 14 ਅਪ੍ਰੈਲ ਨੂੰ ਇੱਕ ਹੋਰ ਹਵਾਲਾਤੀ ਦੀ ਮੌਤ ਦੀ ਖਬਰ ਸਾਹਮਣੇ ਆਈ। ਜੇਲ੍ਹ ਵਿੱਚ ਹੋਈ ਇਸ ਵੱਡੀ ਘਟਨਾ ਤੋਂ ਬਾਅਦ ਤਰਥੱਲੀ ਮਚ ਗਈ ਹੈ। ਇਹ ਖਬਰ ਜਦੋਂ ਪਰਿਵਾਰਕ ਮੈਂਬਰਾਂ ਕੋਲ ਪਹੁੰਚੀ ਤਾਂ ਉਹਨਾਂ ਨੇ ਜੇਲ੍ਹ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲਗਾਏ ਨੇ। ਪਰਿਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਦੀ ਮੌਤ ਪਿੱਛੇ ਜੇਲ੍ਹ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕਿਉਂਕਿ ਉਕਤ ਹਵਾਲਾਤੀ ਪਿਛਲੇ ਕਈ ਦਿਨਾਂ ਤੋਂ ਬਿਮਾਰ ਸਨ। ਇਸ ਲਈ ਜੇਲ੍ਹ ਪ੍ਰਸ਼ਾਸਨ ਤੇ ਉਹਨਾਂ ਪ੍ਰਤੀ ਲਾਪਰਵਾਹੀ ਵਰਤਣ ਦੇ ਦੋਸ਼ ਨੇ। ਇਸ ਬਾਰੇ ਜਦ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੈਮਰਿਆਂ ਤੋਂ ਬਚਦੇ ਤੇ ਜਵਾਬ ਦੇਣ ਤੋਂ ਭੱਜਦੇ ਨਜ਼ਰ ਆਏ।
ਸਰ, ਮਾੜਾ ਜਿਹਾ ਤਾਂ ਬਰੀਫ ਕਰ ਦਿਓ।
ਡਿਊਟੀ ਕਰਨ ਦਿਓ ਸਾਨੂੰ।
ਸਰ, ਡਿਊਟੀ ਕਰਦੇ ਤੇ ਥੋੜਾ ਬਲੀਵ ਕਰ ਦਿਓ ਨਾ ਸਰ।
ਸਰ, ਥੋੜਾ ਜਿਹਾ ਦੱਸ ਦਿਓ ਨਾ।
ਥੋੜੀ ਬਰੀਫ ਹੋਣਾ ਯਾਰ।
ਥੋੜਾ ਜਿਹਾ ਤਾਂ ਦੱਸ ਦਿਓ ਸਰ, ਉਹ ਹੋਇਆ ਕੀ ਹੈ? ਉਹ ਕਹਿੰਦੇ ਸਿਕਿਉਰਿਟੀ ਗਾਰਡ ਦੀ ਲਾਪਰਵਾਹੀ ਨਾਲ ਹੋਇਆ।
ਅੰਦਰ ਐਮਰਜੈਂਸੀ ਉਹਨਾਂ ਲੈ ਕੇ ਆਏ, ਇੱਥੇ ਉਹਨਾਂ ਨੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ।
ਉਹ ਕਹਿੰਦੇ ਇੱਕ ਹਫਤੇ ਤੋਂ ਬਿਮਾਰ ਹੈਗੇ, ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸੁਵਿਧਾ ਨਹੀਂ ਦਿੱਤੀ ਗਈ।
ਨਹੀਂ, ਇੱਕ ਹਫ਼ਤੇ ਤੋਂ ਬਿਮਾਰ ਨਹੀਂ, ਇੱਕ ਹਫ਼ਤੇ ਤੋਂ ਜਿਹੜਾ ਦਾਖਲ ਸੀ ਉਹ ਪਹਿਲਾਂ ਦਾਖਲ ਹੀ, ਇੱਕ ਤੇ ਦਾਖਲ ਸੀਗਾ।
ਤੇ ਬਾਕੀ ਜਿਹੜੇ ਉਹ ਕਹਿੰਦੇ
ਤੇ ਦੂਜੇ ਜਿਹੜੇ ਆ ਐਮਰਜੈਂਸੀ ਬਿਮਾਰ ਹੋਏ, ਉਹਨਾਂ ਨੂੰ ਫਟਾਫਟ ਇੱਥੇ ਲੈ ਕੇ ਆਏ ਤੇ ਉਹਦੀ ਡੈਥ ਹੋ ਗਈ ਡਾਕਟਰਾਂ ਨੇ।
ਉਹ ਕਹਿੰਦੇ ਹਫਤਾ ਪਹਿਲਾਂ ਦੀ ਕਹਿ ਰਹੇ ਉੱਥੇ ਕੋਈ ਸੁਰਜੀਤ ਬਰਾੜ
ਉਹ ਤੇ ਫਿਰ ਡਾਕਟਰ ਦੱਸਣਗੇ ਨਾ ਜੀ ਉਹਨਾਂ ਕਿਹੜਾ ਇਲਾਜ ਕੀਤਾ।
ਤੁਹਾਡਾ ਇਲਾਜ ਮਤਲਬ ਕਿ ਉਹਨਾਂ ਨੇ ਮੈਡੀਕਲ
ਉਹ ਡਾਕਟਰਾਂ ਨੇ ਜਿਹੜਾ ਇਲਾਜ ਕੀਤਾ ਨਾ, ਉਹ ਡਾਕਟਰਾਂ ਨੇ ਸਲਿੱਪਾਂ ਲਾਈਆਂ ਨਾਲ।
ਸਰ, ਕੋਈ ਸਿਕਿਉਰਿਟੀ ਗਾਰਡ ਕਹਿ ਰਹੇ ਸੀ?
ਸਿਕਿਉਰਿਟੀ ਗਾਰਡ ਨਹੀਂ, ਸਿਕਿਉਰਿਟੀ ਗਾਰਡ ਜਦੋਂ ਲਾਏ ਜਾਂਦੇ ਆ ਉੱਥੋਂ ਉਸੇ ਵੇਲੇ ਭੇਜਿਆ ਜਾਂਦਾ ਐਮਰਜੈਂਸੀ, ਤੁਰੰਤ ਗਾਰਡ ਲਾ ਕੇ ਤੇ ਐਮਰਜੈਂਸੀ ਐਂਬੂਲੈਂਸ ਲੈ ਆਉਂਦੇ ਆ।
ਗਾਰਡ ਲਾਈ ਨਹੀਂ ਮੌਕੇ ਤੇ, ਅਗਰ ਲਾਈ ਹੁੰਦੀ ਤੇ ਇਲਾਜ ਹੋ ਜਾਣਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਡੈੱਡ ਬੋਡੀਆਂ ਲੈ ਕੇ ਆਏ ਆ ਉਹ।
ਨਾ ਨਾ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਡਾਕਟਰਾਂ ਨੇ ਇੱਥੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਇਹਦੀ, ਜਾਂ ਰਸਤੇ 'ਚ ਹੋਈ ਆ ਜਾਂ ਉੱਥੇ ਆ ਕੇ ਹੋਈ ਆ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਚੋਂ
ਨਹੀਂ, ਉਹਨਾਂ ਦੇ ਕਹਿਣ ਦੀ ਨਹੀਂ ਗੱਲ, ਡਾਕਟਰ ਦੱਸਣਗੇ, ਪੋਸਟਮਾਰਟਮ ਦੇ ਵਿੱਚ ਆ ਜਾਣਾ ਕਦੋਂ ਮੌਤ ਹੋਈ, ਕਿੰਨੇ ਵਜੇ ਹੋਈ, ਕੀ ਕਾਰਨ ਸੀ ਮੌਤ ਦਾ।
ਉੱਥੇ ਹੀ ਪਰਿਵਾਰਾਂ ਨੇ ਜੇਲ੍ਹ ਪ੍ਰਸ਼ਾਸਨ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਆ ਤੇ ਰੋਜ਼ ਜਾਂਦਾ ਸੀ ਗਾਰਦ ਲਾਉਣ ਡਾਕਟਰ ਸਾਹਿਬ ਕੋਲ, ਰੋਜ਼ ਹੀ ਲੱਗ ਗਈ ਲੱਗ ਗਈ ਲੱਗ ਗਈ। ਸਿਕਿਉਰਿਟੀ ਇੰਚਾਰਜ ਸੀ ਗੁਰਜੀਤ ਬਰਾੜ ਜਿਹੜਾ, ਸਾਨੂੰ ਤੇ ਪਤਾ ਵੀ ਨਹੀਂ, ਪਤਾ ਲੱਗਾ ਕਿ ਉਹਨੇ ਉਹਦੀ ਗਾਰਡ ਲਾਈ ਨਹੀਂ, ਗਾਰਦ ਨਹੀਂ ਲਾਈ ਉਹਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ, ਬੇਨਤੀ ਕਰਦਾ ਕਿ ਕਿਸੇ ਹੋਰ ਸਾਡਾ ਹੁਣ ਸਾਡਾ ਜੋ ਹੋ ਗਿਆ, ਗਾਂਹ ਆਉਣ ਵਾਲੇ ਜਿਹੜਾ ਜਿਨ੍ਹਾਂ ਦਾ ਇਹਨਾਂ ਦੇ ਬੱਚੇ ਨਾ ਮਰਨ। ਸਾਡਾ ਬੰਦਾ ਚਲ ਗਿਆ, ਹੁਣ ਕੀ ਕਰ ਸਕਦੇ ਆ?
ਤੁਹਾਨੂੰ ਲੱਗਦਾ ਕਿ ਇਹ ਟਾਈਮ ਨਾਲ ਇਲਾਜ ਹੋ ਜਾਂਦਾ ਤੇ
ਉਹ 8 ਦਿਨ ਪਹਿਲੋਂ ਆ ਜਾਂਦਾ ਤੇ ਬਚਾਅ ਹੋ ਜਾਣਾ, ਕੁਛ ਨਾ ਕੁਛ ਤੇ ਬਚਾਅ ਹੋ ਜਾਣਾ।
ਪਰ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਕਰ
ਬੜੀ ਵੱਡੀ ਲਾਪਰਵਾਹੀ ਜੀ ਉਹਨਾਂ ਦੀ, ਮਾੜੀ ਮੋਟੀ ਥੋੜੀ।
ਇਹ ਦਿਨ ਕੋਈ ਨਾ ਕੋਈ ਨਜ਼ਰ ਆਉਂਦਾ, ਕਿਸ ਤਰ੍ਹਾਂ ਵੇਖਦੇ ਹੋ?
ਇਹ ਬੜੇ ਮਾੜੇ ਦਿਨ ਵੇਖਣੇ, ਜਿਹੜੀ ਸਿੱਧੀ ਗੱਲ ਸਾਨੂੰ ਉਹ ਥੋੜੀ ਦਿਖਣਾ।
ਮੰਗ ਇਹੋ ਕਰਦੇ ਕਿ ਸਿਕਿਉਰਿਟੀ ਗਾਰਡ ਜਿਹਨੇ ਗਾਰਡ ਲਾਉਣੀ ਸੀ ਉੱਤੇ ਕਾਰਵਾਈ ਹੋਣੀ ਚਾਹੀਦੀ ਹਾਂ, ਗਾਂਹ ਤੋਂ ਕਿਸੇ ਹੋਰ ਨਾਲ ਨਾ ਹੋਵੇ।
ਕਿ ਸਾਡੇ ਤੋਂ ਕਿਸੇ ਹੋਰ ਨਾਲ ਨਾ।
ਤੇ ਬੇਨਤੀ ਇਸ ਤਰ੍ਹਾਂ ਜੀ, ਇਹ ਇਸ ਤਰ੍ਹਾਂ ਵਾ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ ਇਹਨਾਂ ਦਾ, ਸਾਡੀ ਮਾਸੀ ਦਾ ਪੋਤਰਾ ਸੀ ਤੇ ਇਹ ਇਹਨਾਂ ਦੇ ਡੈਡੀ ਮੁਤਾਬਕ ਆਹ ਇਹਦੇ ਡੈਡੀ ਨੇ ਆਪਣਾ ਕਿ ਹਾਂਜੀ ਰਮੇਸ਼ ਕੁਮਾਰ ਆਜੋ ਨਾ। ਤੇ ਇਹ ਜਦੋਂ ਅਸੀਂ ਅਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਨੂੰ ਸਾਨੂੰ ਪਤਾ ਲੱਗਾ, ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸਵੇਰੇ ਆਏ ਹਾਂ ਤੇ ਲਾਸ਼ਾਂ ਵੇਖਣ ਯੋਗ ਨਹੀਂ ਆ।
ਕਿੰਨੀਆਂ ਲਾਸ਼ਾਂ ਆਈਆਂ?
4 ਲਾਸ਼ਾਂ ਆਈਆਂ ਜੀ ਜੇਲ੍ਹ ਦੇ ਹੀ ਅਣਗਹਿਲੀ ਕਰਕੇ। ਕੀ ਹਾਲ? 4 ਲਾਸ਼ਾਂ ਆਈਆਂ, 3 ਕੱਲ੍ਹ ਆਈਆਂ, ਇੱਕ ਅੱਜ ਆਈ, ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ।
ਤੇ ਇਹ ਅਸੀਂ ਬੇਨਤੀ ਕਰਦੇ ਹਾਂ ਚੋਣ ਕਮਿਸ਼ਨ, ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਚੋਣ ਜਾਬਤਾ ਲੱਗਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚੋਣ ਕਮਿਸ਼ਨ ਰਾਏ ਨੂੰ ਬੇਨਤੀ ਕਰਦੇ ਹਾਂ ਕਿ ਇਹ 'ਤੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ, ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਹੋਰ ਹਜ਼ਾਰਾਂ ਬੰਦੇ ਜੇਲ੍ਹਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ, ਜੇਲ੍ਹਾਂ 'ਚ ਇਨਸਾਨ ਹੀ ਜਾਂਦੇ ਆ, ਕੋਈ ਬੇਗੁਨਾਹ ਕੋਈ ਗੁਨਾਹੀ। ਇਹ ਸਾਬਤ ਕਰਨਾ ਵਾ ਸਾਡੇ ਸਤਿਕਾਰਯੋਗ ਸੁਪਰੀਮ ਕੋਰਟ ਦੀ ਅਦਾਲਤ, ਸਾਡੀ ਜ਼ਿਲ੍ਹਾ ਕੋਰਟ ਨੇ। ਜ਼ਿਲ੍ਹਾ ਕੋਰਟ ਜਿਹੜੀ ਆ ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜੇਲ੍ਹਾਂ ਦਾ ਪ੍ਰਸ਼ਾਸਨ। ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ, ਅੱਗੇ ਆਉਣ ਨੂੰ ਤਿਆਰ ਨਹੀਂ। ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ, ਉਹ ਆਂਦੇ ਕਿ ਸਾਡੇ ਪੋਤਰੇ ਨਿੱਕੇ ਨਿੱਕੇ ਆ ਦੋ, ਉਹ ਪਿੰਡ ਆ ਕੱਚਾ ਧਨੋਆ ਪਿੰਡ ਤੋਂ। ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ, ਉਹਦਾ ਮੂੰਹ ਘੱਟ ਤੋਂ ਘੱਟ ਵੀ ਤੇ ਚੌਂ ਸਿਰਾਂ ਜਿੱਡਾ ਉਹਦਾ ਮੂੰਹ ਆ, ਜਿੱਡਾ ਮੂੰਹ ਹੋਇਆ। ਉਹ ਕੀ ਹੋਇਆ, ਕੀ ਕਾਰਨ ਬਣਿਆ, ਇਹ ਪਤਾ ਨਹੀਂ।